ਹੋਲੀ ਦਾ ਤਿਉਹਾਰ ਭਾਰਤ ਦਾ ਮਸ਼ਹੂਰ ਤੇ ਵੱਡਾ ਤਿਉਹਾਰ ਹੈ। ਹੋਲੀ ਦੇ ਤਿਉਹਾਰ ਵਿੱਚ ਬਾਜ਼ਾਰਾਂ 'ਚ ਰੌਣਕਾਂ ਲੱਗ ਜਾਂਦੀਆਂ ਨੇ, ਪਰ ਕੁਛ ਸਮੇਂ ਤੋਂ ਹੋਲੀ ਦਾ ਜਿਹੜਾ ਤਿਉਹਾਰ ਆ, ਇਹ ਘਟਦਾ ਜਾ ਰਿਹਾ ਹੈ ਸਮੇਂ ਦੇ ਹਿਸਾਬ ਨਾਲ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਵਾਰ ਹੋਲੀ ਦੇ ਤਿਉਹਾਰ 'ਚ ਲੋਕਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਲੋਕੀ ਰੰਗ ਤੇ ਆਪਣੇ ਬੱਚਿਆਂ ਵਾਸਤੇ ਹੋਰ ਆਦਿ ਸਮਾਨ ਖਰੀਦਣ ਵਾਸਤੇ ਬਾਜ਼ਾਰਾਂ ਵਿੱਚ, ਮਾਰਕੀਟ 'ਚ ਪਹੁੰਚੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਮਾਰਕੀਟ 'ਚ ਵੀ ਬਹੁਤ ਜ਼ਿਆਦਾ ਜਿਹੜਾ ਹੋਲੀ ਦੇ ਜਿਹੜੇ ਪ੍ਰੋਡਕਟ ਉਹ ਆਏ ਨੇ ਨਵੇਂ-ਨਵੇਂ। ਤਾਂ ਇਸ ਵਾਰ ਹੋਲੀ ਨੂੰ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਵੀ ਪਹਿਲਾਂ ਨਾਲੋਂ ਇਸ ਵਾਰ ਜ਼ਿਆਦਾ ਜਿਹੜਾ ਹੋਲੀ ਲੋਕ ਖੁਸ਼ੀ ਨਾਲ ਮਨਾ ਰਹੇ ਨੇ। ਬਾਕੀ ਦੀ ਜਾਣਕਾਰੀ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ ਲੋਕਾਂ ਦਾ।
ਹਾਂਜੀ, ਮੇਰਾ ਨਾਮ ਰਜਨਜੀਤ ਕੌਰ ਹੈ ਤੇ ਹੋਲੀ ਦੇ ਰੰਗ ਹਮੇਸ਼ਾ ਹਰ ਸਾਲ ਅਸੀਂ ਲੈਣ ਆਉਂਦੇ ਹਾਂ ਆਈਡੀਐਚ ਦੇ ਵਿੱਚ ਤੇ ਇਸ ਵਾਰ ਵੀ ਆਏ ਤੇ ਇਸ ਵਾਰ ਆਹ ਨਵੀਂ ਚੀਜ਼ ਵੇਖਣ ਨੂੰ ਮਿਲੀ ਹੈ। ਤੇ ਇਹ ਕੋਈ ਸਿਲੰਡਰ ਹੈ ਜਿਹੜਾ 15 ਮਿੰਟ ਕੰਟੀਨਿਊਸਲੀ ਸਪਰੇਅ ਕਰਦਾ ਕਲਰਸ ਨੂੰ। ਤੇ ਚੰਗਾ ਲੱਗਿਆ ਸੁਣ ਕੇ, ਚੰਗਾ ਲੱਗਿਆ, ਸਾਰੀ ਫੈਮਿਲੀ ਸਪਰੇਅ ਕਰਾਂਗੇ ਕਲਰ ਨੂੰ, ਸੈਲੀਬ੍ਰੇਟ ਕਰਾਂਗੇ। ਫਿਲਹਾਲ ਬੱਚੇ ਦੇਖੋ ਤੁਸੀਂ ਸਾਡੇ ਨਾਲ ਹੈ, ਕਲਰਸ ਹੀ ਲੈਣ ਆਏ ਆ, ਹੋਲੀ ਲਈ ਆਏ ਆ। ਬੇਟੀ ਦਾ ਬਰਥਡੇ ਵੀ ਹੈ ਹੋਲੀ ਵਾਲੇ ਦਿਨ, ਤਾਂ ਉਹ ਸੈਲੀਬ੍ਰੇਸ਼ਨ ਵੀ ਹੈ ਤੇ
ਹਰ ਵਾਰੀ ਤੁਸੀਂ ਕਲਰ ਖਰੀਦਦੇ ਹੋ, ਇਸ ਵਾਰੀ ਕਿਹੜੇ ਕਿਹੜੇ ਨਵੀਂ ਚੀਜ਼ ਵੇਖੀ?
ਜੋ ਸਕਿਨ ਨੂੰ ਖਰਾਬ ਨਹੀਂ ਕਰਦੇ, ਆਪਾਂ ਉਹ ਕਲਰ ਲਈਦੇ ਆ ਹਮੇਸ਼ਾ। ਤੇ ਬੱਚੇ ਇੰਜੋਏ ਕਰਦੇ ਆ ਵਾਟਰਿੰਗ ਪੰਪਸ ਨਾਲ, ਤਾਂ ਉਹ ਲੈ ਲਈਦੇ ਆ। ਡਿਫਰੈਂਟ ਹੁੰਦੇ ਆ ਹਰ ਵਾਰ।
ਕੁਛ ਲੋਕ ਜਿਹੜੇ ਹੋਲੀ ਦਾ ਤਿਉਹਾਰ ਖਰਾਬ ਕਰਦੇ ਨੇ ਕਿ ਕਲਰ ਗਲਤ ਵਰਤਦੇ ਨੇ ਜਾਂ ਗੰਦ ਵਗੈਰਾ ਜੋ ਅੰਡੇ ਵਗੈਰਾ ਪਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੇਰੇ ਹਿਸਾਬ ਨਾਲ ਹੋਲੀ ਕੋਈ ਮਾੜਾ ਤਿਉਹਾਰ ਨਹੀਂ ਹੈਗਾ। ਇਹ ਇੱਕ ਸੈਲੀਬ੍ਰੇਸ਼ਨ, ਜਿੱਦਾਂ ਸਾਰੇ ਤਿਉਹਾਰ ਆਉਂਦੇ ਆ, ਹਰ ਤਿਉਹਾਰ ਨੂੰ ਮਨਾਉਣਾ ਚਾਹੀਦਾ। ਤੇ ਆਪਾਂ ਹਰ ਵਾਰ ਖੁਸ਼ੀਆਂ ਹੀ ਮਨਾਈਆਂ ਤੇ ਇੱਕ ਵੇ ਬਣ ਜਾਂਦਾ ਹੈ ਸੈਲੀਬ੍ਰੇਸ਼ਨ ਦਾ। ਤੇ ਗੰਦ, ਕਈ ਐਗਜ਼ ਨੂੰ ਯੂਜ਼ ਕਰਦੇ ਆ, ਗਲਤ ਵੇ ਨਾਲ ਹੋਲੀ ਮਨਾਉਂਦੇ ਆ, ਉਹ ਗਲਤ ਹੈ। ਲੇਕਿਨ ਕਲਰ ਨਾਲ ਹੋਲੀ ਮਨਾਉਣਾ, ਵਾਟਰਿੰਗ ਪਾਣੀ ਨਾਲ ਹੋਲੀ ਮਨਾਉਣਾ ਗਲਤ ਨਹੀਂ ਹੁੰਦਾ।
ਤੁਸੀਂ ਮਾਰਕੀਟ 'ਚ ਆਏ, ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਿਲਕੁਲ, ਇੱਥੇ ਕਲਰ ਬੜੇ ਜੈਨੂਅਨ ਰੇਟਸ ਤੇ ਮਿਲਦੇ ਆ, ਤਾਂਹੀਓ ਆਪਾਂ ਇੱਥੇ ਆਈਦਾ। ਤੇ ਸਾਰੇ ਤੁਸੀਂ ਦੇਖੋ ਕਿੰਨਾ ਰੰਗਮੰਚ ਲੱਗਿਆ ਹੋਇਆ ਤੇ ਵਧੀਆ ਹੀ ਲੱਗ ਰਿਹਾ।
ਜੀ, ਅੱਜ ਤੁਸੀਂ ਪਹੁੰਚੇ ਹੋ ਆਈਡੀਐਚ ਮਾਰਕੀਟ ਸ਼ਾਪਿੰਗ ਲਈ ਹੋਲੀ ਦੇ ਲਈ।
ਹਾਂਜੀ, ਨਾਮ ਤੇ ਮੇਰਾ ਨਰਿੰਦਰ ਸਿੰਘ ਹੈ ਜੀ ਤੇ ਮੈਂ ਆਈਡੀਆ ਮਾਰਕੀਟ 'ਚ ਆਇਆ ਹਾਂ ਤੇ ਬੱਚਿਆਂ ਦੀ ਕੋਈ ਸ਼ਾਪਿੰਗ ਕਰਨੀ ਸੀ, ਜਿਹਨੇ ਹੋਲੀ ਦਾ ਸਮਾਨ ਵਗੈਰਾ, ਤੇ ਆਪਾਂ ਬਹੁਤ ਹੀ ਵਧੀਆ ਸਮਾਨ ਖਰੀਦਿਆ ਇਹਨਾਂ ਕੋਲ। ਭਾਈ ਹੋਣਾਂ ਦੀ ਦੁਕਾਨ ਤੇ ਆਏ ਆ। ਇਹਨਾਂ ਕੋਲ ਮੈਂ ਹਰ ਵਾਰੀ ਆਉਣਾ, ਹਰ ਸੀਜ਼ਨ ਆਉਣਾ ਇਹਨਾਂ ਕੋਲ ਹੋਲੀ ਦੇ ਤਿਉਹਾਰ ਤੇ, ਤੇ ਇਹਨਾਂ ਕੋਲ ਸਮਾਨ ਬਹੁਤ ਵਧੀਆ ਮਿਲਦਾ ਆਪਾਂ ਨੂੰ।
ਕਈ ਕਲਰ ਨੁਕਸਾਨ ਵੀ ਕਰਦੇ ਨੇ ਜੀ।
ਦੇਖੋ ਜੀ, ਜਿਹੜੇ ਕਲਰ ਆ, ਜਿਹੜੇ ਸੁੱਕੇ ਕਲਰ ਵਗੈਰਾ ਹੁੰਦੇ ਨੇ, ਉਹਨਾਂ ਨੂੰ ਇਹ ਤਰੀਕੇ ਨਾਲ ਵਰਤਿਆ ਜਾਵੇ ਤੇ ਕੋਈ ਨੁਕਸਾਨ ਨਹੀਂ ਕਰਦਾ। ਬਾਕੀ ਇਹ ਹੈਗਾ, ਪਾਣੀ ਦੀ ਹੋਲੀ ਨਹੀਂ ਖੇਲਣੀ ਚਾਹੀਦੀ।
ਜਿਹੜੇ ਲੋਕ ਲੜ ਪੈਂਦੇ
ਨਹੀਂ, ਦੇਖੋ ਜੀ, ਤਿਉਹਾਰ ਤੇ ਪਵਿੱਤਰ ਤਿਉਹਾਰ ਹੈਗਾ ਹੋਲੀ ਦਾ, ਸਾਰਿਆਂ ਨੂੰ ਰਲ ਮਿਲ ਕੇ ਖੇਡਣਾ ਚਾਹੀਦਾ ਵਾ ਕਿ ਲੜਨਾ ਨਹੀਂ ਚਾਹੀਦਾ। ਬਾਕੀ ਦੇਖੋ, ਆਪਣੀ ਆਪਣੀ ਸਭ ਦੀ ਸੋਚ ਹੁੰਦੀ ਆ, ਲੇਕਿਨ ਰਲ ਮਿਲ ਕੇ ਹੀ ਖੇਡਣਾ ਚਾਹੀਦਾ। ਹੋਲੀ ਬਹੁਤ ਹੀ ਵਧੀਆ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ।
ਚਲੋ।
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ ਆਈਡੀਆ ਮਾਰਕੀਟ ਦੇ ਵਿੱਚ, ਦੇਖੋ ਕਿੰਨਾ ਸਾਰੇ ਪਾਸੇ ਰਸ਼ ਆਇਆ ਹੋਇਆ ਵਾ, ਦੁਕਾਨਾਂ ਤੇ ਰਸ਼ ਭਰਿਆ ਹੋਇਆ ਸਾਰੇ। ਇੱਕ ਤੋਂ ਇੱਕ ਹਰ ਕੋਈ ਚੀਜ਼ ਲੈ ਰਿਹਾ, ਨਵੀਂ ਤੋਂ ਨਵੀਂ ਚੀਜ਼ ਲੈ ਰਿਹਾ। ਅੱਜ ਕੱਲ੍ਹ ਵੈਸੇ ਹੀ ਬਹੁਤ ਨਵੇਂ ਨਵੇਂ ਡਿਜ਼ਾਈਨ ਆਏ ਨੇ, ਗਨ ਵਗੈਰਾ ਆਈਆਂ ਨੇ ਨਵੀਆਂ, ਜੋ ਬੱਚਿਆਂ ਨੂੰ ਬਹੁਤ ਹੀ ਵਧੀਆ ਲੱਗਦੀਆਂ ਨੇ। ਦੇਖੋ ਜੀ, ਮੈਂ ਤੇ ਆਪਣੇ ਬੱਚੇ ਲਈ ਇੱਕ ਗਨ ਲਈ ਹੈ, ਇੱਕ ਪਿਚਕਾਰੀ ਲਈ ਹੈ, ਇੱਕ ਬੱਚੇ ਦੀ ਡੋਲ ਵਾਲੀ ਪਿਚਕਾਰੀ ਲਈ ਹੈ, ਇੱਕ ਹੋਰ ਪਿਚਕਾਰੀ ਲਈ, ਬਾਕੀ ਚਾਰ ਪੰਜ ਤਰ੍ਹਾਂ ਦੀਆਂ ਪਿਚਕਾਰੀਆਂ ਲਈਆਂ ਨੇ ਤੇ ਨਾਲ ਗੁਬਾਰੇ ਵਗੈਰਾ, ਬਲੂਨਸ ਵਗੈਰਾ ਜਿਹਨੂੰ ਬੋਲ ਦਿੰਦੇ ਨੇ, ਪਲੱਸ ਕਲਰ ਲਏ ਨੇ। ਬਹੁਤ ਹੀ ਵਧੀਆ ਚੀਜ਼ ਸਾਨੂੰ ਮਿਲੀ ਇਹਨਾਂ ਕੋਲ।
ਹੋਲੀ ਨੂੰ ਪੂਰਾ ਇੰਜੋਏ ਕੀਤਾ?
ਬਿਲਕੁਲ ਜੀ, ਬਿਲਕੁਲ, ਬਹੁਤ ਇੰਜੋਏ ਕਰਾਂਗੇ ਜੀ। ਇਹ ਬੱਚਿਆਂ ਦਾ ਤਿਉਹਾਰ ਹੈ ਜੀ, ਬਹੁਤ ਵਧੀਆ ਤਿਉਹਾਰ ਹੈਗਾ। ਰਲ ਮਿਲ ਕੇ ਸਾਰੇ ਮਨਾਵਾਂਗੇ ਤੇ ਸਾਰਿਆਂ ਨੂੰ ਇਹੀ ਕਵਾਂਗੇ ਕਿ ਰਲ ਮਿਲ ਕੇ ਹੀ ਮਨਾਓ।
ਹਾਂਜੀ ਪ੍ਰਧਾਨ ਸਾਹਿਬ, ਆਪਣੇ ਬਾਰੇ ਦੱਸ ਕੇ, ਹੋਲੀ ਆ ਰਹੀ ਹੈ ਜੀ।
ਹਾਂਜੀ, ਹੋਲੀ ਦਾ ਤਿਉਹਾਰ ਬਹੁਤ ਵਧੀਆ ਤਿਉਹਾਰ ਮਨਾਇਆ ਜਾ ਰਿਹਾ ਜੀ। 2 ਸਾਲ ਹੋ ਗਏ ਨੇ ਬਿਲਕੁਲ ਤਿਉਹਾਰ ਫਿੱਕਾ ਸੀ, ਗੰਦ ਮੰਦ ਵਿਕਦਾ ਸੀ। ਹੁਣ ਕੰਪਨੀਆਂ ਨੇ ਰੰਗ ਭੇਜਤੇ ਨੇ, ਆ ਸਿਲੰਡਰ ਆ ਗਏ ਨੇ, ਔਰ ਇੰਡੀਆ ਦੇ ਹੈਗੇ ਨੇ, ਕੋਈ ਚਾਈਨਾ ਦਾ ਨਹੀਂ ਹੈਗਾ। ਬਹੁਤ ਵਧੀਆ ਪਿਆਰ ਨਾਲ ਲੋਕੀ ਹੋਲੀ ਮਨਾ ਰਹੇ, ਬੱਚੇ ਬਹੁਤ ਖੁਸ਼ ਨੇ, ਵੱਡਿਆਂ ਵੀ ਖੁਸ਼ ਨੇ। ਇਹ ਰੰਗ ਜਿਹੜੇ ਨੇ, ਨਾ ਕਿਸੇ ਨੂੰ ਨੁਕਸਾਨ ਹੈ, ਨਾ ਕਿਸੇ ਅੱਖ 'ਚ ਵੀ ਪੈ ਜੇ ਛੋਟੇ ਬੱਚੇ ਦੇ, ਉਹਦੇ ਲਈ ਵੀ ਕੋਈ ਨੁਕਸਾਨ ਨਹੀਂ ਹੈਗਾ। ਤੇ ਇਹ ਤਿਉਹਾਰ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਹੋਵੇ।
ਆ ਜਿਹੜਾ ਸਿਲੰਡਰ ਫੜਿਆ ਜੀ, ਉਸ ਬਾਰੇ ਦੱਸੋ ਜੀ।
ਇਹ ਇੱਕ ਵਾਰੀ 'ਚ ਚੱਲਦਾ ਜੀ, ਵਨ ਸਾਈਡ ਚੱਲਦਾ, 15 ਮਿੰਟ ਚੱਲਦਾ ਜੀ, ਵੱਖੋ ਵੱਖਰੇ ਰੰਗ ਕਰਦਾ ਜੀ ਇਹ। ਤੇ ਇਹ ਬਹੁਤ ਵਧੀਆ ਚੀਜ਼ ਐਤਕੀ ਸਾਲ ਹੀ ਆਈ ਹੈ, ਇਹਦੀ ਸ਼ੋਰਟੇਜ ਹੈ ਮਾਰਕੀਟ ਦੇ ਵਿੱਚ ਔਰ ਬਹੁਤ ਹੀ ਸਪੀਡ ਦੇ ਨਾਲ ਵਿਕਦਾ ਪਿਆ। ਤੁਸੀਂ ਦੇਖ ਲਓ ਤਿਉਹਾਰ ਦੇ ਉੱਤੇ ਕਿੰਨੀ ਰੌਣਕ, ਕਿੰਨਾ ਕੁਛ ਹੈਗਾ। ਇਹ 2 ਸਾਲਾਂ ਬਾਅਦ ਇਹੋ ਜਿਹਾ ਸਮਾਂ ਜਿਹੜਾ ਨਾ ਆਇਆ ਕਿ ਜਿਹੜਾ ਲੋਕਾਂ ਨੂੰ ਮਿਲਿਆ, ਔਰ ਇਹ ਬੜਾ ਸਾਂਝਾ ਤਿਉਹਾਰ ਆ। ਰਲ ਮਿਲ ਕੇ ਅਸੀਂ ਲੋਕਾਂ ਨੂੰ ਅਪੀਲ ਕਰਨੇ ਆ, ਮਨਾਓ ਔਰ ਬਹੁਤ ਵਧੀਆ ਢੰਗ ਦੇ ਨਾਲ, ਪਿਆਰ ਮੁਹੱਬਤ ਦੇ ਨਾਲ ਇਹਨੂੰ ਮਨਾਇਆ ਜਾਵੇ।
ਕੁਝ ਲੋਕ ਜਿਹੜੇ ਗੰਦੀ ਹੋਲੀ ਖੇਲਦੇ ਨੇ, ਜਿਵੇਂ ਰੰਗ ਗਲਤ ਇਸਤੇਮਾਲ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੋ ਅਪੀਲ ਕਰਨੀ ਆ ਕਿ ਤੁਸੀਂ ਗੰਦ ਮੰਦ ਨਾ ਪਾਓ, ਭਾਵੇਂ ਇੱਥੋਂ ਸੁੱਕੇ ਰੰਗ ਲੈ ਜਾਓ ਪੈਕਟਾਂ ਵਾਲੇ, ਉਹ ਵੀ ਆਏ ਨੇ, ਖੁੱਲ੍ਹੇ ਰੰਗ ਨਾ ਪਾਓ ਜੀ। ਹੋਲੀ ਦਾ ਤਿਉਹਾਰ ਇੱਕ ਪਿਆਰ ਦਾ ਤਿਉਹਾਰ ਹੈ, ਲੱਗੇ ਹੋਏ ਨੇ। ਬੜੀ ਦੇਰ ਬਾਅਦ ਇਹੋ ਜਿਹਾ ਉਤਸ਼ਾਹ ਮਿਲਿਆ, ਪਰਮਾਤਮਾ ਇਹੋ ਜਿਹਾ ਉਤਸ਼ਾਹ ਮਾਰਕੀਟ 'ਚ ਬਣਾਈ ਰੱਖੇ ਔਰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਸਰਬੱਤ ਦਾ ਭਲਾ ਦੇ ਲਈ ਇਹ ਅਪੀਲ ਗੁਰੂ ਰਾਮਦਾਸ ਨੂੰ ਕਰਨੇ ਆ ਕਿ ਸਰਬੱਤ ਦਾ ਭਲਾ ਹੋਵੇ।
हाँ जी बेटे, क्या नाम है आपका?
चाहत।
कहाँ पे आए हो आज?
IDH market.
क्या करने आए?
होली का सामान खरीदने आए।
क्या क्या खरीदा है? कौन कौन साथ में आए आप?
मेरे साथ मेरे मासी, मेरी उनकी बेटी, मेरा भाई छोटा, मेरी मम्मा और मेरी मासी, मेरी मामी है।
क्या क्या लेके आए?
मम्मा ने दो तीन पिचकारी लेकर दी हैं, सारे कलर लेकर दिए हैं, वाटर बलून्स लेकर दिए हैं और बहुत कुछ।
होली कैसे खेलनी चाहिए, स्कूल में भी बताते हैं, क्या क्या बरतना चाहिए, कौन कौन से चीज़ से होली
एक स्नो फोम लेनी चाहिए और हर्बल कलर्स लेने चाहिए, मतलब क्लीन वाटर लेना चाहिए और अच्छी, मतलब अच्छी उसकी क्या है, अच्छी।
जो होली पर लड़ पड़ते हैं, उनको क्या कहना चाहोगे?
मैं उनको मैं कुछ नहीं कहती।
आप होली पे पूरी एंजॉय करोगे आप?
हाँ, क्योंकि इस दिन मेरा बर्थडे भी है।
उस दिन birthday.
Happy birthday.
Thank you.